ਅੱਜ ਅਸੀਂ ਬਣਾਵਾਂਗੇ ਸਰੋਂ ਦਾ ਸੁੱਕਿਆ ਹੋਇਆ ਸਾਗ। ਤੇ ਅਸੀਂ ਸਰਦੀਆਂ ਦੇ ਵਿੱਚ ਜਦੋਂ ਸਰੋਂ ਪੱਕਣ ਲੱਗਦੀ ਆ, ਉਦੋਂ ਇਹਨੂੰ ਤੋੜ ਕੇ, ਧੋ ਕੇ ਤੇ ਚੰਗੀ ਤਰ੍ਹਾਂ ਚੀਰ ਕੇ ਸੁਕਾ ਲਿਆ ਸੀਗਾ। ਨਾਲ ਹੀ ਅਸੀਂ ਇਹਦੇ ਪਾਲਕ, ਬਾਥੂ, ਮੇਥੇ ਤੇ ਮੇਥੀ ਲੈ ਲਈ ਸੀਗੀ। ਉਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਚੰਗੀ ਤਰ੍ਹਾਂ ਪਹਿਲਾਂ ਧੋਤਾ, ਉਸ ਤੋਂ ਬਾਅਦ ਅਸੀਂ ਇਹਨੂੰ ਚੀਰ ਲਿਆ। ਚੀਰ ਕੇ ਤੇ ਕਈ ਧੁੱਪਾਂ ਲਾ ਕੇ ਸੁਕਾਇਆ ਸੀਗਾ। ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੁੱਕਿਆ ਹੋਇਆ ਹੈ। ਤੇ ਉਸ ਤੋਂ ਬਾਅਦ ਜਦੋਂ ਇਹ ਸੁੱਕ ਗਿਆ, ਇਹਨੂੰ ਅਸੀਂ ਕਿਸੇ ਵੀ ਤਰ੍ਹਾਂ ਦੇ ਡੱਬੇ, ਪਲਾਸਟਿਕ ਦੇ, ਸਟੀਲ ਦੇ, ਕਿਸੇ ਵੀ ਤਰ੍ਹਾਂ ਦਾ ਲੈ ਲੈਣਾ ਡੱਬਾ, ਸੁੱਕਿਆ ਹੋਇਆ ਹੋਵੇ ਪੂਰੀ ਤਰ੍ਹਾਂ, ਉਹਦੇ ਵਿੱਚ ਕੋਈ ਨਮੀ ਦੀ ਮਾਤਰਾ ਨਾ ਹੋਵੇ, ਤੇ ਉਹਦੇ ਵਿੱਚ ਸਟੋਰ ਕਰਕੇ ਰੱਖ ਲਿਆ ਸੀ। ਆਓ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਕਿਵੇਂ ਬਣਾਉਣਾ ਹੈ। ਬਣਾਉਣ ਦਾ ਤਰੀਕਾ ਬਹੁਤ ਸੌਖਾ ਹੈ। ਆਓ ਹੁਣ ਅਸੀਂ ਸਾਗ ਬਣਾਉਣਾ ਕਰਦੇ ਸ਼ੁਰੂ। ਇਹ ਅਸੀਂ ਕੁੱਕਰ ਦੇ ਵਿੱਚ ਬਣਾਵਾਂਗੇ, ਤੁਸੀਂ ਚੁੱਲ੍ਹੇ ਤੇ ਪਤੀਲੇ ਦੇ ਵਿੱਚ ਵੀ ਬਣਾ ਸਕਦੇ ਹੋ। ਇਹਦੇ ਵਾਸਤੇ ਅਸੀਂ ਖੁੱਲ੍ਹਾ ਪਾਣੀ ਪਾ ਲੈਣਾ ਹੈ। ਜਿਵੇਂ ਅਸੀਂ ਦੂਜਾ ਸਾਗ ਬਣਾਉਣੇ ਉਸੇ ਤਰ੍ਹਾਂ ਹੀ ਬਣਾਉਣਾ। ਪਾਣੀ ਪਾ ਕੇ ਇਹਨੂੰ ਅਸੀਂ ਕੁੱਕਰ ਦੇ ਵਿੱਚ ਅਸੀਂ ਡੇਢ ਜੱਗ ਪਾਣੀ ਦਾ ਪਾ ਲਿਆ ਤੇ ਜਦੋਂ ਪਾਣੀ ਉਬਲਣ ਲੱਗ ਗਿਆ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਸਾਗ। ਅਸੀਂ ਦੋ ਕੌਲੀਆਂ ਸਾਗ ਦੀਆਂ ਲਈਆਂ ਏ, ਤੁਸੀਂ ਆਪਦੀ ਲੋੜ ਦੇ ਹਿਸਾਬ ਨਾਲ ਵੱਧ ਘੱਟ ਇਹਨੂੰ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਪਾਣੀ ਉਬਲਣ ਲੱਗ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਾਗ। ਸਾਗ ਉਬਲੀ ਜਾਂਦਾ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ। ਅਸੀਂ ਇਹਦੇ ਵਿੱਚ ਪਾਵਾਂਗੇ ਡੇਢ ਚਮਚਾ ਲੂਣ ਦਾ, ਅੱਧਾ ਚਮਚਾ ਅਸੀਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ, ਥੋੜੀ ਬਾਕੀ ਅਸੀਂ ਹਰੀਆਂ ਮਿਰਚਾਂ ਪਾਵਾਂਗੇ। ਥੋੜੀ ਜਿਹੀ ਅਸੀਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ। ਅਸੀਂ ਜਦੋਂ ਵੀ ਸਾਗ ਬਣਾਈਏ, ਜਾਂ ਗਰਮੀ 'ਚ ਜਾਂ ਸਰਦੀ ਦੇ ਵਿੱਚ, ਅਸੀਂ ਹਲਦੀ ਪਾਉਣੇ ਆ ਜ਼ਰੂਰ। ਕਈ ਲੋਕ ਨਹੀਂ ਪਾਉਂਦੇ ਹਲਦੀ। ਸਾਡੇ ਹਿਸਾਬ ਨਾਲ ਹਲਦੀ ਪਾਉਣ ਨਾਲ ਸਾਗ ਬਹੁਤ ਵਧੀਆ ਬਣ ਜਾਂਦਾ ਏ ਤੇ ਇਹਦਾ ਟੇਸਟ ਵੀ ਥੋੜਾ ਜਿਹਾ ਵੱਖਰਾ ਆਉਂਦਾ ਏ। ਤੁਸੀਂ ਵੀ ਇੱਕ ਵਾਰੀ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਕੇ ਵੇਖਿਓ, ਹਲਦੀ ਪਾ ਕੇ ਵੇਖਿਓ ਸਾਗ ਦੇ ਵਿੱਚ, ਇਹਦਾ ਕਲਰ ਬਹੁਤ ਵਧੀਆ ਆਉਂਦਾ ਏ। ਹੁਣ ਅਸੀਂ ਇਹਨੂੰ ਅੱਧੇ ਘੰਟੇ ਤੱਕ ਇਸੇ ਤਰ੍ਹਾਂ ਹੀ ਰਿੱਝਣ ਦੇਵਾਂਗੇ, ਢੱਕਣ ਨਹੀਂ ਲਾਉਣਾ ਇਹਦਾ। ਤੁਸੀਂ ਦੇਖ ਸਕਦੇ ਹੋ ਸਾਗ ਰਿੱਝੀ ਜਾਂਦਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਲਸਣ ਦਾ ਗੰਢਾ ਛਿੱਲ ਕੇ ਪਾ ਦਿਆਂਗੇ। ਇਸੇ ਤਰ੍ਹਾਂ ਸਾਬਤਾ ਹੀ ਪਾ ਦੇਣਾ ਹੈ ਰਿੱਝਦੇ ਸਾਗ ਦੇ ਵਿੱਚ। ਤੇ ਪਾਣੀ ਸਾਗ 'ਚ ਬਹੁਤ ਘੱਟ ਆ ਤੇ ਅਸੀਂ ਇਹਦੇ ਵਿੱਚ ਪਾਣੀ ਹੋਰ ਪਾ ਦਿਆਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਜੱਗ ਪਾਣੀ ਦਾ ਤੇ ਪਾਣੀ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਕੁੱਕਰ ਦਾ ਢੱਕਣ ਲਾ ਦਿਆਂਗੇ। ਸਾਗ ਨੂੰ ਅਸੀਂ ਅੱਧਾ ਘੰਟਾ ਕੁੱਕਰ ਦਾ ਢੱਕਣ ਬੰਦ ਕਰਕੇ ਸੀਟੀਆਂ ਲਵਾ ਲਈਆਂ ਏ ਤੇ ਹੁਣ ਅਸੀਂ ਗੈਸ ਬੰਦ ਕਰਤਾ ਤੇ ਇਹਦੀ ਸੀਟੀ ਕੱਢ ਦਿਆਂਗੇ ਤੇ ਇੱਕ ਵਾਰੀ ਸਾਗ ਨੂੰ ਚੈੱਕ ਕਰ ਲਾਂਗੇ।
ਤੁਸੀਂ ਦੇਖ ਸਕਦੇ ਹੋ ਸਾਗ ਦੇ ਵਿੱਚ ਬਿਲਕੁਲ ਵੀ ਪਾਣੀ ਹੈ ਨਹੀਂ। ਅਸੀਂ ਡੇਢ ਜੱਗ ਪਹਿਲਾਂ ਪਾਇਆ ਸੀਗਾ ਪਾਣੀ ਦਾ ਸਾਗ 'ਚ, ਤੇ ਅੱਧਾ ਜੱਗ ਅਸੀਂ ਜਦੋਂ ਢੱਕਣ ਬੰਦ ਕਰਨ ਲੱਗੇ ਆ ਕੁੱਕਰ ਦਾ ਉਦੋਂ ਪਾਇਆ ਸੀਗਾ। ਸਾਗ ਬਣਿਆ ਨਹੀਂ ਹਲੇ, ਅਸੀਂ ਇੱਕ ਜੱਗ ਇਹਦੇ ਵਿੱਚ ਪਾਣੀ ਦਾ ਹੋਰ ਪਾਵਾਂਗੇ। ਤੁਸੀਂ ਪਾਣੀ ਗਰਮ ਕਰਕੇ ਵੀ ਪਾ ਸਕਦੇ ਹੋ ਤੇ ਠੰਡਾ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਓਨਾ ਟਾਈਮ ਹੀ ਰਿੰਨਣਾ ਅਸੀਂ ਸਾਗ ਨੂੰ ਜਿੰਨਾ ਟਾਈਮ ਅਸੀਂ ਜਿਹੜਾ ਹਰਾ ਸਾਗ ਰਿੰਨਦੇ ਹੁੰਨੇ ਆ ਉਸੇ ਤਰ੍ਹਾਂ ਹੀ ਬਣਾਉਣਾ ਬਿਲਕੁਲ। ਤੇ ਪਾਣੀ ਅਸੀਂ ਪਾਤਾ ਸਾਗ ਦੇ ਵਿੱਚ, ਤੇ ਹੁਣ ਅਸੀਂ ਫੇਰ ਢੱਕਣ ਬੰਦ ਕਰ ਦਿਆਂਗੇ ਤੇ ਅੱਧਾ ਪੌਣਾ ਘੰਟਾ ਅਸੀਂ ਇਹਨੂੰ ਫੇਰ ਰਿੰਨਾਂਗੇ, ਉਸ ਤੋਂ ਬਾਅਦ ਚੈੱਕ ਕਰਾਂਗੇ। ਆਓ ਫਰੈਂਡਸ, ਆਪਾਂ ਸਾਗ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕੁੱਕਰ ਦੀ ਕੀ ਹਾਲਤ ਹੋ ਗਈ ਆ। ਥੋੜਾ ਜਿਹਾ ਮੇਰੇ ਤੋਂ ਪਾਣੀ ਜ਼ਿਆਦਾ ਪੈ ਗਿਆ ਸੀ ਤੇ ਸਾਗ ਉਬਲ ਗਿਆ ਇਸੇ ਕਰਕੇ, ਤੇ ਮੈਂ ਫਿਰ ਢੱਕਣ ਲਾਤਾ ਕੁੱਕਰ ਦਾ। ਆਓ ਹੁਣ ਆਪਾਂ ਸਾਗ ਨੂੰ ਕਰਦੇ ਹਾਂ ਚੈੱਕ। ਤੁਸੀਂ ਦੇਖ ਸਕਦੇ ਹੋ ਸਾਗ 'ਚ ਪਾਣੀ ਬਿਲਕੁਲ ਨਹੀਂਗਾ, ਤੇ ਇੰਨਾ ਕੁ ਤਾਂ ਚਾਹੀਦਾ ਹੀ ਆ, ਕਿਉਂਕਿ ਆਪਾਂ ਜਦੋਂ ਇਹਨੂੰ ਘੋਟਾਂਗੇ ਫਿਰ ਆਸਾਨੀ ਨਾਲ ਘੋਟਿਆ ਜਾਊਗਾ। ਤੇ ਸਾਗ ਆਪਣਾ ਹੋ ਗਿਆ ਬਣ ਕੇ ਤਿਆਰ। ਤੇ ਆਓ ਹੁਣ ਅਸੀਂ ਇਹਨੂੰ ਘੋਟਦੇ ਹਾਂ। ਤੁਸੀਂ ਇਹਨੂੰ ਗ੍ਰਾਈਂਡਰ ਨਾਲ ਵੀ ਘੋਟ ਸਕਦੇ ਹੋ ਤੇ ਮੱਧਨੀ ਨਾਲ ਵੀ ਘੋਟ ਸਕਦੇ ਹੋ। ਲਓ ਜੀ, ਗੈਸ ਆਪਾਂ ਬੰਦ ਕਰਤਾ ਤੇ ਕੁੱਕਰ ਨੂੰ ਲਾਹ ਲਿਆ ਗੈਸ ਤੋਂ ਥੱਲੇ। ਤੇ ਹੁਣ ਆਪਾਂ ਸਾਗ ਦੇ ਵਿੱਚ ਪਾਵਾਂਗੇ ਆਲਣ। ਆਲਣ ਤੁਸੀਂ ਆਪਦੀ ਮਰਜ਼ੀ ਨਾਲ ਕਣਕ ਦੇ ਆਟੇ ਦਾ ਵੀ ਪਾ ਸਕਦੇ ਹੋ, ਮੱਕੀ ਦੇ ਆਟੇ ਦਾ ਵੀ ਪਾ ਸਕਦੇ ਹੋ, ਤੇ ਕਈ ਲੋਕ ਵੇਸਣ ਦਾ ਪਾਉਂਦੇ ਆ। ਤੁਸੀਂ ਜੇ ਪਾ ਸਕ ਪਾਉਣਾ ਚਾਹੁੰਦੇ ਹੋ ਤੇ ਵੇਸਣ ਦਾ ਵੀ ਪਾ ਸਕਦੇ ਹੋ, ਪਰ ਅਸੀਂ ਕਣਕ ਦੇ ਆਟੇ ਦਾ ਆਲਣ ਪਾਵਾਂਗੇ। ਸਾਗ ਥੋੜਾ ਤੇ ਆਲਣ ਵੀ ਸਾਗ ਦੇ ਹਿਸਾਬ ਨਾਲ ਹੀ ਪਊਗਾ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹਦੇ ਵਿੱਚ ਗੰਢਾਂ ਨਹੀਂ ਬਣਨੀਆਂ ਚਾਹੀਦੀਆਂ ਹੈਗੀਆਂ। ਅਸੀਂ ਇਹਨੂੰ ਮੱਧਨੀ ਨਾਲ ਹੀ ਘੋਟਣਾ, ਅਸੀਂ ਇਹਨੂੰ ਗ੍ਰਾਈਂਡਰ ਨਾਲ ਹੀ ਘੋਟਾਂਗੇ। ਤੇ ਅਸੀਂ ਸੋਚਿਆ ਵੀ ਇੱਕੋ ਵਾਰੀ ਸਾਰਾ ਆਲਣ ਵਿੱਚ ਪਾ ਲਈਏ ਤੇ ਚੰਗੀ ਤਰ੍ਹਾਂ ਇਹਨੂੰ ਕਰ ਲਈਏ ਮਿਕਸ। ਲਓ ਜੀ, ਤੁਸੀਂ ਦੇਖ ਸਕਦੇ ਹੋ ਕੋਈ ਵੀ ਗੰਢ ਨਹੀਂ ਬਣੀ ਇਹਦੇ ਵਿੱਚ। ਤੇ ਹੁਣ ਅਸੀਂ ਇਹਨੂੰ ਪਾਵਾਂਗੇ ਮਿਕਸੀ ਜਾਰ ਦੇ ਵਿੱਚ ਤੇ ਕਰਾਂਗੇ ਗ੍ਰਾਈਂਡ। ਥੋੜਾ ਥੋੜਾ ਕਰਕੇ ਪਾਵਾਂਗੇ ਸਾਗ, ਅਸੀਂ ਇੱਕਦਮ ਨਹੀਂ ਪਾਉਣਾ। ਸਾਗ ਆਪਾਂ ਗ੍ਰਾਈਂਡਰ ਦੇ ਵਿੱਚ ਇੱਕ ਵਾਰੀ ਪਾ ਕੇ ਗ੍ਰਾਈਂਡ ਕਰ ਲਿਆ, ਜ਼ਿਆਦਾ ਨਹੀਂ ਗ੍ਰਾਈਂਡ ਕੀਤਾ, ਇੱਕ ਦੋ ਗੇੜੇ ਦਵਾਏ ਬਸ ਇਹਦੇ, ਇੰਨੇ ਨਾਲ ਵਧੀਆ ਬਣ ਜਾਂਦਾ ਏ। ਬਿਲਕੁਲ ਲੱਗਦਾ ਨਾ ਜਿਵੇਂ ਮੱਧਨੀ ਨਾਲ ਘੋਟਿਆ ਹੁੰਦਾ ਸਾਗ। ਸਾਗ ਹੋ ਗਿਆ ਬਣ ਕੇ ਤਿਆਰ, ਤੇ ਉਹਨੂੰ ਅਸੀਂ ਘੋਟ ਕੇ ਇੱਕ ਸਾਈਡ ਤੇ ਰੱਖਤਾ। ਤੇ ਹੁਣ ਅਸੀਂ ਸਾਗ ਵਾਸਤੇ ਤੜਕਾ ਤਿਆਰ ਕਰਦੇ ਹਾਂ। ਤੇ ਉਹਦੇ ਵਾਸਤੇ ਅਸੀਂ ਲਈਆਂ ਚਾਰ ਹਰੀਆਂ ਮਿਰਚਾਂ, ਤਿੰਨ ਪਿਆਜ਼ ਲਏ ਆ, ਦੋ ਟਮਾਟਰ, ਇੱਕ ਲਸਣ ਦਾ ਗੰਢਾ ਤੇ ਇੱਧਰ ਲਏ ਸੀ ਅਦਰਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਛਿੱਲ ਕੇ ਤੇ ਅਸੀਂ ਬਰੀਕ ਕੱਟ ਲਾਂਗੇ।
ਤੜਕਾ ਭੁੰਨਣ ਵਾਸਤੇ ਅਸੀਂ ਲਵਾਂਗੇ ਇੱਕ ਕੜਛੀ ਸਰੋਂ ਦੇ ਤੇਲ ਦੀ, ਤੇ ਤੁਸੀਂ ਇਹਦੀ ਜਗ੍ਹਾ ਤੇ ਰਿਫਾਈਂਡ ਜਾਂ ਦੇਸੀ ਘਿਓ ਜੋ ਵੀ ਤੁਸੀਂ ਪਸੰਦ ਕਰਦੇ ਹੋ ਉਹ ਵਰਤ ਸਕਦੇ ਹੋ। ਅਸੀਂ ਇੱਕ ਕੜਛੀ ਪਾਵਾਂਗੇ ਇਹਦੇ ਵਿੱਚ ਸਰੋਂ ਦੇ ਤੇਲ ਦੀ। ਤੇਲ ਗਰਮ ਹੋ ਗਿਆ ਪੂਰੀ ਤਰ੍ਹਾਂ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਜੀਰੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਜੀਰਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਅਸੀਂ ਤੜਕਾ ਕੱਟ ਕੇ ਰੱਖਿਆ ਸੀਗਾ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਟਮਾਟਰ ਅਸੀਂ ਬਾਅਦ ਵਿੱਚ ਕੱਟ ਕੇ ਪਾਵਾਂਗੇ। ਲੋ ਜੀ, ਤੜਕਾ ਪੂਰੀ ਤਰ੍ਹਾਂ ਭੁੱਜ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ, ਕਿਉਂਕਿ ਆਪਣਾ ਜਿਹੜਾ ਸਾਗ ਆ ਉਹ ਬਹੁਤ ਜ਼ਿਆਦਾ ਸੰਘਣਾ ਹੈ। ਜਿਹੜੇ ਗ੍ਰਾਈਂਡਰ 'ਚ ਆਪਾਂ ਗ੍ਰਾਈਂਡ ਕੀਤਾ ਸੀ ਸਾਗ ਨੂੰ, ਉਸੇ 'ਚ ਆਪਾਂ ਇੱਕ ਗਲਾਸ ਪਾਣੀ ਦਾ ਪਾ ਕੇ ਤੇ ਇਹਦੇ ਵਿੱਚ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਉਬਾਲੇ ਦਿਵਾਉਣੇ ਆ ਦੋ ਤਿੰਨ। ਜੇ ਆਪਾਂ ਇਸੇ ਤਰ੍ਹਾਂ ਵਿੱਚ ਸਾਗ ਪਾਤਾ ਤਾਂ ਉਹ ਪਾਣੀ ਦਾ ਟੇਸਟ ਵਿੱਚ ਆਊਗਾ, ਕੱਚੇਪਨ ਦੀ ਸਮੈਲ ਆਊਗੀ ਤੇ ਸਾਗ ਦਾ ਟੇਸਟ ਖਰਾਬ ਹੋ ਜਾਊਗਾ। ਇਸੇ ਕਰਕੇ ਪਹਿਲਾਂ ਆਪਾਂ ਇਹਨੂੰ ਦੋ ਤਿੰਨ ਉਬਾਲੇ ਚੰਗੀ ਤਰ੍ਹਾਂ ਦਵਾ ਲਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਸਾਗ। ਲਓ ਜੀ, ਜਿਹੜਾ ਆਪਾਂ ਤੜਕੇ 'ਚ ਪਾਣੀ ਪਾਇਆ ਸੀ ਉਹਨੂੰ ਦੋ ਤਿੰਨ ਉਬਾਲੇ ਆ ਗਏ ਆ, ਪਾਣੀ ਚੰਗੀ ਤਰ੍ਹਾਂ ਰਿੱਝ ਗਿਆ ਹੈ। ਜ਼ਿਆਦਾ ਨਹੀਂ ਪਾਇਆ ਸੀ ਆਪਾਂ ਪਾਣੀ, ਥੋੜਾ ਜਿਹਾ ਹੀ ਪਾਇਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਸਾਗ। ਸਾਗ ਦੀ ਸਮੈਲ ਬਹੁਤ ਵਧੀਆ ਆ ਰਹੀ ਆ। ਉਹਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲਓ ਜੀ, ਆਪਾਂ ਸਾਗ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਸਾਗ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਗੈਸ ਆਪਾਂ ਕਰਤਾ ਬੰਦ।